ਲੈ ਵੀ ਮਿੱਤਰੋ, ਜਿਹੜੇ ਅੱਥਰੂ ਗੋਲੇ ਜਿਹੜੀ ਅਹ, ਪ- ਪੁਲਿਸ ਹੈ ਕਿਸੇ ਵੀ ਸਟੇਟ ਦੀ ਲਾ ਲਓ, ਉਹ ਜਦੋਂ ਸੜਦੀ ਤੇ ਬਾਪੂ ਤੋਂ ਬਚਣ ਦਾ ਤਰੀਕਾ ਬਾਪੂ ਨੂੰ ਪਤਾ। ਲੈ ਬਾਪੂ, ਕਰ ਹੋ ਜਾ ਸ਼ੁਰੂ ਕਰਾਂ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਬੰਦੇ ਦੀ ਮੇਨ ਨਿਗਾਹ, ਨਿਸ਼ਾਨਾ ਲਾਊ ਤਾਂ ਨਿਗਾਹ ਨਾ ਲਾਊ, ਜੇ ਮਸ਼ੀਨਰੀ ਚਲਾਊ ਤਾਂ ਨਿਗਾਹ ਨਾ ਚਲਾਊ।
ਹਾਂ।
ਜਦੋਂ ਇਹ ਅੱਥਰੂ ਗੈਸ ਮਾਰਦੇ ਆਪਣੇ ਤੇ, ਚਿੱਟੇ ਰੰਗ ਦਾ ਪਰਨਾ ਭੁੱਲੋ ਨਾ।
ਹੂੰ
ਅਸੀਂ ਇਹ ਗੱਲ ਨੋਟ ਕਰਕੇ ਦੇਖੀ ਹੈ।
ਹਾਂ।
ਦੇਖੀ ਕੀ ਹੈ, ਉੱਥੇ ਸੂਲੀਸਰ ਗੁਰਦੁਆਰੇ 'ਚ ਅਸੀਂ ਧਰਨਾ ਲਾਇਆ ਸੀਗਾ, ਉੱਥੇ ਜੋ ਸਾਡੇ ਤੇ ਅੱਥਰੂ ਗੈਸ ਸਿੱਟੇ, ਦਲਜੀਤ ਬਿੱਟੂ ਲੁਧਿਆਣੇ ਵਾਲਾ ਸਾਨੂੰ ਉਹ ਦੱਸ ਕੇ ਗਿਆ, ਉਹ ਲਹਿਰ 'ਚ ਵੀ ਰਿਹਾ ਪਹਿਲਾਂ, ਤੇ ਉਹ ਉਹਨੇ ਸਾਨੂੰ ਦੱਸਿਆ, ਕਹਿੰਦਾ ਚਿੱਟੇ ਰੰਗ ਦੇ ਪਰਨੇ ਰੱਖੋ, ਪਹਿਲੇ ਹੀ ਰੱਖ ਲਏ ਅਸੀਂ ਤਾਂ, ਥਾਨ ਹੀ ਮੰਗਾ ਲਿਆ ਸਾਰਾ ਚਿੱਟੇ ਪਰਨਿਆਂ ਦਾ।
ਹੂੰ ਹੂੰ ਓ ਬੱਲੇ ਬੱਲੇ ਬੱਲੇ, ਹਾਂ।
ਥਾਨ ਮੰਗਾ ਕੇ ਅਸੀਂ ਭਿਉਂ ਲਿਆ, ਜੋ ਸਾਡੇ ਅੱਥਰੂ ਦੇ ਗੋਲੇ ਮਾਰੇ, ਅਸੀਂ ਉੱਤੇ ਉਹ ਲੈ ਲਿਆ ਤੇ ਸਾਡੀ ਨਿਗਾਹ ਨੂੰ ਭੋਰਾ ਅਸਰ ਨਹੀਂ ਗਿਆ ਤੇ ਉਹਨਾਂ ਦੇ ਅੱਥਰੂ ਗੈਸ ਮੁੱਕ ਗਏ।
ਹਾਂ। ਹਾਂ। ਹੂੰ ਓਏ ਹੋਏ, ਬੋਲੇ ਸੋ ਨਿਹਾਲ।
ਫਿਰ ਅਸੀਂ ਡਾਂਗ ਪਰੇਡ ਕਰੀ ਧਰ ਕੇ। ਉਹ ਨਿਹਾ।